ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਹੋਰ ਮੇਰੇ ਸਾਰੇ ਕਬੂਤਰਾਂ ਵਾਲੇ ਵੀਰ ਠੀਕ ਠਾਕ? ਲਓ ਬਾਈ ਜੀ, ਨਵੀਆਂ ਕਬੂਤਰੀਆਂ ਨਹੀਂ ਛੱਡੀਆਂ, ਕਿਉਂਕਿ ਇਹਨਾਂ ਨੂੰ ਸ਼ਾਮੀ ਵੇਖ ਲਾਂਗੇ, ਸਹੀ ਹੋਇਆ ਤਾਂ, ਤੇ ਨਹੀਂ ਤਾਂ ਫਿਰ ਕੱਲ੍ਹ ਨੂੰ ਛੱਡੀਆਂ ਜਾਣਗੀਆਂ। ਅੱਜ ਇੱਕ ਕਬੂਤਰ ਦੇ ਗੇੜੇ ਸੀ ਤੇ ਦੂਜੇ ਆਵੇ ਜੀ, ਇਹਦੇ ਝਾਲਰ ਵਾਲੇ ਦੇ ਗੇੜੇ ਆਈ, ਝਾਲਰ ਬਗਲ ਵਾਲੇ ਦੇ ਅੱਜ ਆ ਜਾਂਦਾ। ਠੀਕ ਆ, ਤੇ ਦੂਜੇ ਕਿੱਧਰ ਗਏ ਮੇਰੇ? ਦੂਜੇ ਆ ਗਏ। ਆ ਜਾਂਦਾ ਇਹਦੇ ਗੇੜੇ ਅੱਜ। ਲਓ ਬਈ ਮਿੱਤਰੋ, ਛੇ ਛੱਡੇ ਆ, ਛੇ ਆ ਕਿ ਸੱਤ ਆ? ਛੇ ਆ। ਤੇ ਪਸ਼ੂ ਪਿਆਉਣ ਲੱਗੇ ਪਏ ਆ ਬਾਈ ਜੀ, ਕਰ ਲਾ ਫੋਕਸ। ਤੇ ਆਹ ਬੰਦਾ ਸਾਡਾ ਯਾਰ ਬਾਈ ਬਿਮਾਰ ਹੋਇਆ ਪਿਆ, 2 ਦਿਨ ਹੋ ਗਏ, ਤਿੰਨ ਹੀ ਹੋ ਗਏ। ਇੱਕ ਕਬੂਤਰ ਦੇ ਬਾਈ ਅੱਜ ਗੇੜੇ ਆ, ਜੋ ਲੋਟ ਆਈ ਗਿਆ ਤੇ ਉਹ ਛੋੜੀ ਜਾਂਦੇ ਆ। ਇਹਨਾਂ ਦੇ ਵਿੱਚੋਂ ਇੱਕ ਛੱਡ ਕੇ ਪੰਜ ਪਾਣੀ ਵਾਲੀ ਆ। ਜੋ ਸੈਟਿੰਗ ਉੱਡਿਆ ਉਹਨੂੰ ਛੱਡ ਦਿੰਦਾ ਆਪਾਂ, ਤੇ ਉਹ ਤਾਂ ਛੱਡਣਾ ਹੀ ਛੱਡਣਾ ਇੱਕ। ਲਓ ਬਈ ਮਿੱਤਰੋ, ਹਨੇਰੀ ਬਾਹਲਾ ਕਬੂਤਰਾਂ ਦੀ ਜੜ ਪੱਟਤੀ। ਵੈਸੇ ਆਪਣੇ ਤਾਂ ਹਵਾ 'ਚ ਪਹਿਲਾਂ ਵੀ ਉੱਡਦੇ ਹੀ ਆ, ਹਨੇਰ 'ਚ ਹੀ ਉੱਡਦੇ ਆ। ਲਓ ਜੀ ਬਾਈ, ਛੇ ਛੱਡੇ ਸੀਗੇ ਆਪਾਂ ਤੇ ਇੱਕ ਤਾਂ ਪੱਠੀ ਅੱਜ ਪੰਜਾਂ ਛੇਆਂ ਦਿਨਾਂ ਤੋਂ ਪਹਿਲਾਂ ਉਹ ਬੰਦ ਕਰਤੀ ਸੀਗੀ ਤੇ ਮੈਂ ਫੇਰ ਕੱਢ ਲਈ। ਮੈਂ ਕਿਹਾ ਚੱਲ ਯਾਰ ਵੇਹਣੇ ਕੀ ਆ, ਸੈੱਟ ਹੋ ਗਈ ਹੋਵੇ। ਉਹ ਅੱਜ ਬਹਿ ਗਈ। ਟਾਈਮ ਕੀ ਹੋਇਆ? 10:30 ਵਜੇ, ਟਾਈਮ ਨਾਲ ਹੀ ਬਹਿ ਗਈ। ਲਓ ਜੀ ਬਾਈ ਮਿੱਤਰੋ, ਆ ਗਏ ਆਪਣੇ ਕਬੂਤਰ। ਆਪਣੇ ਕਬੂਤਰ ਫਿਰਦੇ ਪੰਜ। ਲੀਲਾ ਜਿਹਾ ਕਿੱਧਰ ਉੱਠ ਗਿਆ? ਉਹ ਧੀਰੇ ਕਬੂਤਰਾਂ 'ਚ ਉੱਠ ਗਿਆ ਹੋਊ। ਇਹਨਾਂ ਨੂੰ ਆਪਾਂ ਬਹਾਉਣੇ ਆ ਤੇ ਇਹਦੇ 'ਚ ਆਪਣੇ ਕਬੂਤਰ ਦੋ ਆ ਗੇੜਿਆਂ ਵਾਲੇ, ਸ਼ਾਇਦ ਦੋ ਛੱਡ ਗਏ ਤੇ ਆਪਾਂ ਇਹਨਾਂ ਨੂੰ ਬਹਾਉਣੇ ਆ ਹੁਣ ਵੀਰੇ। ਆਹ ਲੀਲਾ ਵੀ ਆਪਣਾ, ਇਹਨਾਂ ਨੂੰ ਬਹਾਈਏ। ਇਹਨਾਂ ਚੋਂ ਇੱਕ ਤਾਂ ਝਾਲਰ ਬਗਲ ਵਾਲਾ ਤਾਂ ਛੱਡਣਾ ਹੀ ਛੱਡਣਾ, ਤੇ ਸ਼ਾਇਦ ਬਗਲ ਟੂਸੇ ਵਾਲਾ ਤੇ ਪੂੰਝੇ ਵਾਲਾ ਦੂਜਾ। ਇਹਨਾਂ ਚ ਵੇਹਣੇ ਆ ਵੀ ਕਿਹੜੇ ਦੋ ਛੱਡਣ ਦੀ ਵਿਚਾਰ ਬਣਦੀ ਆ, ਤੇ ਇੱਕ ਤਾਂ ਪੱਕਾ ਛੱਡਣਾ ਹੀ ਛੱਡਣਾ। ਲਓ ਬਈ ਮਿੱਤਰੋ, ਬਹਾਉਣ ਲੱਗੇ ਪਏ ਆ ਤੇ ਆ ਗਏ।
ਪਾਈ ਜਾਂਦੇ ਆ ਬਾਈ, ਗੇੜਿਆਂ ਵਾਲੇ ਆ। ਐਂਟਰੀ ਇੱਕ ਹੀ ਆ, ਜੇ ਕੋਈ ਹੋਰ ਮਿਲ ਗਈ ਤਾਂ ਦੂਜਾ ਛੱਡ ਲਾਂਗੇ, ਨਹੀਂ ਇੱਕ ਤਾਂ ਛੱਡਾਂਗੇ ਹੀ ਛੱਡਾਂਗੇ। ਤੇ ਬਾਲ ਕੇ ਮੁੜ ਜਾਂਦੇ ਆ ਫੇਰ। ਲਓ ਜੀ, ਹਵਾ ਥੋੜ੍ਹੀ ਬਹੁਤੀ ਮੁੜ ਇੱਕ ਨਾ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ। Like, share, comment, like, share, comment ਲਾਜ਼ਮੀ ਕਰਿਆ ਕਰੋ ਮੇਰਾ ਭਰਾ। ਤੇ ਕਬੂਤਰ ਆਪਣੇ ਗੇੜਿਆਂ ਵਾਲਾ ਹੀ ਬਹਿ ਜੇ ਚੱਲ, ਟਾਈਮ ਨਾਲ ਗੇੜਿਆਂ ਵਾਲਾ ਬਹਿ ਜੇ ਤੇ ਚੱਲ ਸੌਖਾ ਜੇ ਝਾਲਰ ਬਗਲ ਵਾਲਾ ਆ ਆਉਂਦੇ ਆ। ਲਓ ਬਈ ਮਿੱਤਰੋ, ਆ ਬਹਿ ਗਿਆ ਆਪਣਾ ਗੇੜਿਆਂ ਵਾਲਾ, 1:45 ਵਜੇ ਬੈਠਾ। ਤੇ ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਥੱਲੇ। ਜੀ ਬਾਈ ਜੀ, ਚੀਨੀ ਬਹਿ ਗਈ, ਚੀਨੀ ਦਾ ਭਰਾ ਬਹਿ ਗਿਆ ਲੀਲਾ। ਟੂਸੇ ਬਗਲ ਵਾਲੀ ਰਹਿ ਗਈ, ਟੂਸੇ ਬਗਲ ਪੂੰਝੇ ਵਾਲਾ ਰਹਿ ਗਿਆ ਤੇ ਝਾਲਰ ਬਗਲ ਵਾਲਾ ਤੇ ਪੂੰਝੇ ਵਾਲਾ ਰਹਿ ਗਿਆ। ਤੇ ਆ ਤਾਂ ਗਏ, ਹੁਣ ਜੇ ਮਾੜੇ ਜਿਹੇ ਹੋਰ ਆ ਗਏ ਨਾ, ਇਹਨਾਂ ਨੂੰ ਬਹਾ ਹੀ ਲਵਾਂਗੇ। ਬਾਈ ਦਾ ਜਾਂਦੇ ਨੂੰ ਬਹੁਤ ਚਿਰ ਹੋ ਗਿਆ, ਮੁੜ ਜਾਂਦੇ ਆ। ਉਹ ਬਈ ਉੱਡ ਕੇ ਆਇਆ, ਹਜੇ ਲਿਆ ਕੇ ਛੱਡਿਆ ਹੀ ਆ ਬੱਤੀ ਲਾ ਕੇ ਤੇ ਗੁੜਕੀ ਜਾਂਦਾ। ਆਹ ਵੇਖ ਲਓ, ਮਾਲਕ ਮਿਹਰ ਕਰੇ, ਸੱਚੇ ਪਾਤਸ਼ਾਹ ਸੁੱਖ ਬਖਸ਼ੇ, ਮੇਰਾ ਵਾਹਿਗੁਰੂ ਅਪਾਰ ਕਿਰਪਾ ਕਰੇ। ਲਓ ਬਈ ਮਿੱਤਰੋ, ਕਬੂਤਰ ਸਾਰੇ ਆਪਾਂ ਬਹਾ ਲਏ ਆ ਤੇ ਆਹ ਸੀ ਇੱਕ ਕਬੂਤਰੀ ਉਹ ਬੈਠੀ, ਇਹਦੇ ਗੇੜੇ ਸੀਗੇ। ਜਿਹੜਾ ਆ ਬੈਠਾ, ਆਹ 12:30 ਵਜੇ ਬਹਾ ਲਿਆ ਸੀ। 12:30 ਵਜੇ ਦੇ ਬਹਾਉਣ ਲੱਗੇ ਤੇ 1:45 ਵਜੇ ਬੈਠਾ ਸ਼ੇਰ ਬੱਗਾ। ਹੁਣ ਇਹਦਾ ਜੋ ਸਮਾਨ ਸੱਪਾ ਇਹਨੂੰ ਲਾਉਣਾ, ਉਹ ਤਾਂ ਕਰਦੇ ਆ ਜੁਗਾੜਮੈਂਟ ਲੋਟ। ਲਓ ਜੀ, ਨੌਵਾਂ ਕਬੂਤਰੀਆਂ ਵੀ ਚੁਗਣ ਲੱਗ ਪਈਆਂ, ਤਾਂ ਨਾਲ ਹੀ ਚੁਗੀ ਜਾਂਦੀਆਂ। ਸਹੀ ਆ। ਤਿੰਨ ਰਹਿ ਗਏ। ਲਓ ਬਾਈ ਮਿੱਤਰੋ, ਇੱਕ ਤਾਂ ਚੀਨੀ ਕਬੂਤਰੀ ਪਾਣੀ ਖਿੱਚ ਲੈਣੇ ਤੇ ਥੱਲੜਲਾ ਕਬੂਤਰ ਰਹਿ ਗਿਆ ਬਦਾਮ ਪਾਉਣ ਵਾਲਾ। ਇਹ ਥੋੜ੍ਹਾ ਜਿਹਾ ਪਾਣੀ ਵੱਧ ਪੀ ਗਏ ਸੀ ਤੇ ਵੈਸੇ ਤਾਂ ਪਿਆਈ ਦਾ ਦੋਵਾਂ ਤਿੰਨਾਂ ਵਾਰੀਆਂ 'ਚ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਜਿਵੇਂ ਖਿੱਚੀ ਜਾਂਦੇ ਉਵੇਂ ਉਵੇਂ ਪਿਆਈ ਦਾ। ਤੇ ਬਾਈ ਜੀ ਪਸ਼ੂਆਂ ਨੂੰ ਪੱਠੇ ਦਿੱਤੇ ਪਾ, ਪਸ਼ੂਆਂ ਦਾ ਕੰਮ ਨਿਬੇੜਤਾ। ਉਹਨੂੰ ਮਸਾਂ ਸ਼ੋਰ ਜੇ ਨੂੰ ਆਰਾਮ ਆਇਆ ਤੇ ਉਹ ਫੇਰ ਪੰਗੇ ਲੈਂਦਾ ਫਿਰਦਾ। ਲੈ ਪਸ਼ੂਆਂ ਨੂੰ ਪੱਠੇ ਪਾ ਤੇ ਬਈ, ਮੱਝ ਨੂੰ ਧੁੱਪ ਹੁੰਦੀ ਹੈ ਤਾਂ ਹੀ ਲੇਟ ਕੱਢੀ ਦੇ ਆ। ਚਲ ਹੁਣ ਤਾਂ ਛਾਂ ਜੂ ਬਹਿੰਦੀ। ਤੇ ਇਹਨਾਂ ਨੂੰ ਕਬੂਤਰਾਂ ਨੂੰ ਦਾਣਾ ਪਾਣੀ ਬਾਈ ਦਿੱਤਾ ਪਾ। ਤੇ ਛਤਰੀ ਆਪਣੀ ਇੱਕ ਹੀ ਲੱਗੀ ਪਈ ਆ। ਤੇ ਬਦਾਮ ਪਾ ਦਈਏ ਟੁੱਕ ਕੇ ਆਪਾਂ, ਫੇਰ ਨਹਾਉਣ ਧੋਣ ਦਾ ਵਿਚਾਰ ਬਣਾਉਣੇ ਆ। ਲਓ ਬਾਈ ਜੀ, ਬਦਾਮ ਆਪਾਂ ਪਾ ਤੇ ਆ ਤੇ ਇੱਕ ਬਈ ਅੱਜ ਇੱਕ ਤਾਂ ਕਬੂਤਰ ਦੇ ਗੇੜੇ ਸੀਗੇ ਤੇ ਇੱਕ ਬਈ ਢੂਈ ਨੇ ਬਹੁਤ ਪ੍ਰੋਬਲਮ ਆ, ਬਹੁਤ ਜ਼ਿਆਦਾ ਦਰਦ ਕਰਦੀ ਆ, ਤੇ ਤਾਂ ਕਰਕੇ ਨਾ ਤਾਂ ਵਲੌਗ ਚੱਜਦਾ ਬਣਿਆ। ਵਲੌਗ ਤਾਂ ਆਪਣਾ ਕਿਹੜਾ ਹੁੰਦਾ, ਆਪਾਂ ਜਾਂ ਤਾਂ ਆਪਣਾ ਜਿਹੜਾ ਮਾੜਾ ਮੋਟਾ ਖੇਤੀਬਾੜੀ ਦਾ ਕਰਦੇ ਹਾਂ ਤੇ ਜਾਂ ਆਪਣੇ ਜਾਨਵਰਾਂ ਦਾ ਸ਼ੁਗਲ ਦਿਖਾ ਦਈਦਾ, ਸ਼ੁਗਲ ਕਰ ਲਈਦਾ। ਤੇ ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਇਹ।